ਇਹ ਸਬਜ਼ੀ ਬਣਾ ਕੇ ਤੁਸੀਂ ਦੂਜੀਆਂ ਸਬਜ਼ੀਆਂ ਖਾਣੀਆਂ ਭੁੱਲ ਜਾਓਗੇ, ਬਹੁਤ ਟੇਸਟੀ ਤੇ ਵਧੀਆ ਪਿਆਜ਼ਾਂ ਵਾਲੀ ਸਬਜ਼ੀ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਬਣਾਉਣ ਲੱਗੀ ਸੀ ਰੋਟੀ, ਤੇ ਮੈਂ ਦੇਖੋ ਸਬਜ਼ੀ ਬਣਾ ਲਈ ਘੀਆ ਦੀ, ਬਿਲਕੁਲ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਦੀ ਹੁੰਦੀ ਆ। ਬਾਕੀ ਭੈਣਾਂ ਨੇ ਕਮੈਂਟ ਕੀਤਾ ਸੀ ਕਿ ਆਲੂ ਪਕੌੜਿਆਂ ਦੀ, ਅਸੀਂ ਇਹਨਾਂ ਨੂੰ ਕੋਫਤੇ ਬੋਲਦੇ ਹਾਂ ਜੀ, ਅਸੀਂ ਪਕੌੜੇ ਹੀ ਬੋਲਦੇ ਹਾਂ। ਕੋਫਤੇ ਤਾਂ ਆਪਾਂ ਉਹਨੂੰ ਕਹਿੰਦੇ ਹੁੰਦੇ ਆ ਜਿਵੇਂ ਆਪਾਂ ਕੱਦੂਕਸ ਕਰਕੇ ਵਿੱਚ ਉਹ ਨਹੀਂ ਪਾ ਲੈਂਦੇ ਘੀਆ ਵਗੈਰਾ ਹਨਾ, ਉਹਨੂੰ ਆਪਾਂ ਕੋਫਤੇ ਬੋਲਦੇ ਹਾਂ। ਬਾਕੀ ਸਰਵ ਸਰਵਨਜੀਤ ਸੀ ਫਤਿਹਗੜ੍ਹ ਸਾਹਿਬ ਤੋਂ, ਚੰਡੀਗੜ੍ਹ ਤੋਂ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ, ਬਹੁਤ ਸਾਰਾ ਧੰਨਵਾਦ। ਬਹੁਤ ਅੱਛਾ ਲੱਗਿਆ ਤੁਹਾਡੇ ਅੱਛੇ ਅੱਛੇ ਕਮੈਂਟ ਪੜ੍ਹ ਕੇ, ਬਹੁਤ ਵਧੀਆ ਲੱਗਿਆ। ਬਸ ਇਦਾਂ ਹੀ ਮੈਨੂੰ ਪਿਆਰ ਦਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਤੇ ਲਾਈਕ ਜ਼ਰੂਰ ਦਿਆ ਕਰੋ, ਠੀਕ ਹੈ ਜੀ। ਬਾਕੀ ਵਲੌਗ ਦੀ ਸ਼ੁਰੂਆਤ ਜੋ ਕਰਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ ਜੀ। ਆ ਜਾਓ, ਜਿੰਨੇ ਜਿੰਨੇ ਰੋਟੀ ਖਾਣੀ ਰੋਟੀ ਖਾ ਲਓ, ਬਾਕੀ ਬਣੇ ਰਹੋ।
ਤੇ ਲਓ ਜੀ, ਇੱਧਰ ਪਾ ਲਈ ਆਪਾਂ ਆਪਣੀ ਘੀਆ, ਤੇ ਇੱਧਰ ਆ ਦੇਖੋ ਘੀਆ ਕਿੰਨੀ ਵਧੀਆ ਬਣੀ ਹੈ ਨਾ, ਵਿੱਚ ਦੇਸੀ ਘਿਓ ਪਾਇਆ, ਬਹੁਤ ਵਧੀਆ ਟੇਸਟੀ ਲੱਗਦੀ ਹੈ। ਤੇ ਇੱਧਰ ਆਪਾਂ ਚੋਪੜ ਦਿੰਦੇ ਹਾਂ ਜੀ ਰੋਟੀ। ਆ ਜਾਓ ਜਿੰਨੇ ਫੁਲਕਾ ਖਾਣਾ, ਗਰਮ ਗਰਮ ਫੁਲਕਾ। ਤੇ ਬਾਕੀ ਆਪਾਂ ਬਣਾਵਾਂਗੇ, ਜੋ ਕਰਾਂਗੇ ਤੇ ਉਸੇ ਤਰ੍ਹਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੇ ਜਾਵਾਂਗੇ ਜੀ। ਤੇ ਇਹੋ ਜਿਹੀ ਘੀਆ ਤਾਜ਼ੀ ਤਾਜ਼ੀ ਬਣੀ ਹੋਈ ਖਾ ਕੇ ਤਾਂ ਬੜਾ ਮੇਰਾ ਤਾਂ ਬੜਾ ਮਨ ਖੁਸ਼ ਹੋ ਜਾਂਦਾ ਜੀ।
ਤੇ ਲਓ ਜੀ, ਆਹ ਦੇਖੋ, ਇਹ ਮੈਂ ਮੰਗਵਾਇਆ ਸੀਗਾ। ਆਹ ਦੇਖੋ, Amazon ਤੇ ਵੀ ਮਿਲ ਜਾਂਦਾ, ਮਤਲਬ ਆ ਜਾਂਦਾ ਅੱਜ ਕੱਲ੍ਹ। ਜਿਵੇਂ ਆਪਾਂ ਸਟੀਲ ਵੂਲ ਯੂਜ਼ ਕਰਦੇ ਆ ਨਾ, ਸਾਨੂੰ ਸਟੀਲ ਵੂਲ ਯੂਜ਼ ਨਹੀਂ ਕਰਨਾ ਚਾਹੀਦਾ। ਇਹਦਾ ਇਹ ਕੂਚੇ ਦਾ ਵੀ ਕੰਮ ਕਰਦਾ ਤੇ ਸਟੀਲ ਵੂਲ ਦਾ ਵੀ ਕੰਮ ਕਰਦਾ। ਅਕਸਰ ਆਪਾਂ ਜਿਹੜੇ ਭਾਂਡੇ ਯੂਜ਼ ਕਰਦੇ ਆ ਨਾ ਨੌਨ ਸਟਿਕ ਵਗੈਰਾ ਦੇ, ਤੇ ਜਿਵੇਂ ਆਪਾਂ ਤਵਾ ਵਗੈਰਾ ਇਹਨਾਂ ਤੇ ਬਹੁਤ ਜ਼ਿਆਦਾ ਸਕ੍ਰੈਚ ਪੈ ਜਾਂਦੇ ਆ, ਤੇ ਇਹ ਬਹੁਤ ਵਧੀਆ ਚੀਜ਼ ਹੈ। ਤੇ ਸਟੀਲ ਵੂਲ ਦੇ ਨਾਲ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ, ਜੇ ਕਈ ਵਾਰੀ ਨਾ ਤਾਰਾਂ ਜਿਹੀਆਂ ਨਿਕਲ ਜਾਂਦੀਆਂ ਤੇ ਕੁੰਡਿਆਂ ਦੇ ਵਿੱਚ ਅੜ ਕੇ ਸਾਡੇ ਫਿਰ ਸਬਜ਼ੀ 'ਚ ਵੀ ਆ ਜਾਂਦੀਆਂ ਤੇ ਸਾਨੂੰ ਨੁਕਸਾਨ ਦਿੰਦੀਆਂ। ਇਸ ਕਰਕੇ ਤੁਸੀਂ ਹਮੇਸ਼ਾ ਇਹ ਵਾਲਾ ਯੂਜ਼ ਕਰਿਆ ਕਰੋ, ਬਹੁਤ ਵਧੀਆ ਚੀਜ਼ ਹੈ। ਮੈਂ ਤਾਂ ਯੂਜ਼ ਅੱਜ ਫਸਟ ਵਾਰ ਹੀ ਕਰ ਰਹੀ ਹਾਂ, ਬਟ ਮੈਨੂੰ ਵਧੀਆ ਲੱਗਿਆ। ਇੱਕ ਕੁੱਚੇ ਦਾ ਕੁੱਚਾ ਟਾਈਪ ਜਿਹਨੂੰ ਕਹਿ ਦਿੰਦੇ ਆ ਨਾ, ਉਹ ਵੀ ਨਹੀਂ ਆਪਾਂ ਨੂੰ ਯੂਜ਼ ਕਰਨਾ ਪੈਣਾ। ਆ ਦੇਖੋ, ਨਾਲੇ ਝੱਗ ਵੀ ਵਧੀਆ ਹੁੰਦੀ ਹੈ, ਨਾਲੇ ਇਹਦੇ ਨਾਲ ਭਾਂਡਿਆਂ ਦੀ ਸਫਾਈ ਵੀ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈ। ਤੇ ਤੁਸੀਂ ਵੀ ਇਹ ਜ਼ਰੂਰ ਮੰਗਵਾਇਆ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦਾ। ਮੈਨੂੰ ਤੇ ਇਹ ਪੱਚੀ ਰੁਪਏ ਦਾ ਮਿਲਿਆ ਜੀ, ਪੱਚੀ ਰੁਪਏ ਦਾ ਆਇਆ, ਸਾਡੇ ਉਹਦੇ 'ਚ ਆਇਆ ਨਾ, ਤੇ ਪੱਚੀ ਰੁਪਏ ਦਾ ਆਇਆ। ਬਾਕੀ ਮੈਂ ਮੀਸ਼ੋ ਤੇ ਵੀ ਦੇਖਿਆ ਸੀਗਾ, ਮੇਰੇ ਕੋਲ ਲਿੰਕ ਨਹੀਂ ਹੈਗਾ, ਤੇ ਮੀਸ਼ੋ ਤੇ ਬਹੁਤ ਵਧੀਆ ਮਿਲਦਾ, ਤੁਸੀਂ ਉੱਥੋਂ ਵੀ ਮੰਗਵਾ ਸਕਦੇ ਹੋ। ਤੇ ਜਿਵੇਂ ਆਪਾਂ ਕਰਿਆਨੇ ਵਗੈਰਾ, ਸੌਰੀ, ਭਾਂਡਿਆਂ ਵਾਲੇ ਦੀ ਦੁਕਾਨ ਤੇ ਨਾ, ਉਹਦੇ ਤੋਂ ਵੀ ਮਿਲ ਜਾਏਗਾ ਤੁਹਾਨੂੰ। ਇਹਨੂੰ ਤੁਸੀਂ ਜਿਹੜਾ ਅੱਜ ਕੱਲ੍ਹ ਕਹਿ ਦੇਣਾ ਸਟੀਲ ਵੂਲ ਚੱਲਿਆ ਨਾ, ਉਹ ਵਾਲਾ ਸਟੀਲ ਵੂਲ ਤੁਸੀਂ ਕਹਿ ਕੇ ਲੈ ਸਕਦੇ ਹੋ। ਤੇ ਬਾਕੀ ਬਣੇ ਰਹੋ ਜੀ, ਬਣਾਵਾਂਗੇ ਹੁਣ ਆਪਾਂ ਆਪਣੀ ਸਬਜ਼ੀ ਬਣਾਵਾਂਗੇ, ਜੋ ਕੰਮ ਕਰਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ, ਠੀਕ ਹੈ ਜੀ।
ਤੇ ਲਓ ਜੀ, ਦੁਪਹਿਰ ਦਾ ਕੰਮ ਨਿਬੜਿਆ ਸੀ ਤੇ ਹੁਣ ਹੋ ਗਈ ਹੈ ਸ਼ਾਮ। ਆਪਾਂ ਦੁਪਹਿਰੇ ਬਣਾਈ ਸੀ ਘੀਆ ਤੇ ਹੁਣ ਨਿਸ਼ਾਨ ਸਿੰਘ ਦੀ ਡਿਮਾਂਡ ਹੈ ਕਿ ਨਿਸ਼ਾਨ ਸਿੰਘ ਸਾਡੇ ਘੀਆ ਨਹੀਂ ਖਾਂਦੇ। ਤੇ ਗਾਇਜ਼, ਇੱਧਰ ਆਇਆ ਸੀ ਸਾਡਾ ਥੋੜਾ ਜਿਹਾ ਰਾਸ਼ਨ ਆਇਆ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਤੇ ਮਹਿੰਗਾਈ ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਕਿ ਹਰ ਚੀਜ਼ ਦੇ ਮਤਲਬ ਰੇਟ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਆ ਦੇਖ ਲਓ, ਥੋੜਾ ਜਿਹਾ ਰਾਸ਼ਨ ਆਇਆ, ਇਹੀ ਸਾਡਾ ਸੋਲਾਂ ਸਤਾਰਾਂ ਸੌ ਰੁਪਏ ਦਾ ਰਾਸ਼ਨ ਆ ਗਿਆ। ਠੀਕ ਹੈ ਜੀ, ਇਹ ਦੋ ਸੀਗੀਆਂ ਪੇਸਟਾਂ,
ਬਾਹਰ ਪਿਆ ਇੱਕ।
ਇੱਕ ਬਾਹਰ ਪਈ। ਅੱਛਾ, ਤੇ ਆਹ ਦੇਖੋ ਜੀ ਲਿੱਤੇ ਟਮਾਟਰ, ਟਮਾਟਰਾਂ ਦਾ ਰੇਟ ਹੋ ਗਿਆ ਜੀ ਅੱਸੀ ਰੁਪਏ ਕਿਲੋ। ਕੋਈ ਸਬਜ਼ੀ ਨਹੀਂ ਖਾਣ ਦੀ ਰਹੀ, ਕੋਈ ਦਾਲਾਂ ਨਹੀਂ ਖਾਣ ਦੀਆਂ ਰਹੀਆਂ। ਇੰਨੀ ਮਹਿੰਗਾਈ ਦੇ ਵਿੱਚ ਅਸੀਂ ਬੜੀ ਦਿੱਕਤ ਆ ਗਈ ਵਾਕਈ ਜੀ। ਘਰ ਦੇ ਖਰਚੇ ਚਲਾਣੇ ਜਿਵੇਂ ਕਹਿ ਦਿੰਦੇ ਨਾ, ਬਹੁਤ ਭਾਰੀ ਹੋ ਗਏ ਨੇ। ਤੇ ਮੈਂ ਇੱਧਰ ਮੈਂ ਕਿਹਾ ਚਲੋ ਨਾਲੇ ਆਪਣਾ ਰਾਸ਼ਨ ਸਾਂਭ ਲੈਂਦੇ ਹਾਂ, ਬਾਕੀ ਤੁਹਾਡੇ ਨਾਲ ਵੀਡੀਓ ਸ਼ੇਅਰ। ਬਾਕੀ ਬਹੁਤ ਸਾਰੀਆਂ ਭੈਣਾਂ ਦਾ ਪਿਆਰ ਮੈਨੂੰ ਮਿਲਦਾ। ਤੇ ਇੱਕ ਮੇਰੀ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ ਸੀ ਫਤਿਹਗੜ੍ਹ ਸਾਹਿਬ ਤੋਂ। ਸਿਸਟਰ, ਫਤਿਹਗੜ੍ਹ ਸਾਹਿਬ ਨਾ ਮੇਰੇ ਨਾਨਕੇ ਹੈ, ਖਾਨਪੁਰ ਸੁਣਿਆ ਹੋਣਾ ਤੁਸੀਂ ਸੋਢੀਆਂ ਦਾ, ਮੇਰੇ ਨਾਨਕੇ ਆ। ਮੈਂ ਨਾਨਕੇ ਉੱਤੇ ਮਤਲਬ ਸੌਰੀ ਖਾਨਪੁਰ ਦੀ ਦੋਹਤੀ ਆ, ਠੀਕ ਹੈ ਜੀ। ਤੇ ਮੈਨੂੰ ਬਹੁਤ ਅੱਛਾ ਲੱਗਿਆ ਤੁਸੀਂ ਮੇਰੇ ਨਾਨਕਿਆਂ ਤੋਂ, ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਵੀ ਲੱਗਿਆ ਤੁਹਾਡਾ ਕਮੈਂਟ ਪੜ੍ਹ ਕੇ। ਦੋ ਤਿੰਨ ਵਾਰ ਪੜ੍ਹ ਚੁੱਕੀ ਹਾਂ ਮੈਂ ਤੁਹਾਡਾ ਕਮੈਂਟ, ਪਰ ਮੈਂ ਕਿਹਾ ਚਲੋ ਅੱਜ ਮੈਂ ਮੇਰੀ ਭੈਣ ਦਾ ਕਮੈਂਟ ਵੀ। ਤੇ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਲੁਧਿਆਣੇ ਤੋਂ, thank you ਤੁਹਾਡਾ ਵੀ, ਚੰਡੀਗੜ੍ਹ ਵਾਲੀ ਭੈਣ ਦਾ ਵੀ thank you, ਸਾਰਿਆਂ ਦਾ thank you. ਤੇ ਗਾਇਜ਼, ਅੱਜ ਬਣਾਉਣ ਲੱਗੀ ਸੀ ਹੁਣ ਮੈਂ ਸਬਜ਼ੀ, ਸ਼ਾਮ ਹੋ ਚੁੱਕੀ ਹੈ। ਨਿਸ਼ਾਨ ਸਿੰਘ ਨੇ ਘੀਆ ਖਾਣੀ ਨਹੀਂ, ਵੈਸੇ ਘੀਆ ਪਈ ਹੋਈ ਹੈ ਤੇ ਮੈਂ ਕਿਹਾ ਚਲੋ ਕਿਉਂ, ਤੁਹਾਨੂੰ ਪਤਾ ਜਦੋਂ ਬੱਚੇ ਨਾ ਖੁਸ਼ ਹੋ ਕੇ ਖਾਂਦੇ ਹੋਣ ਤੇ ਕੋਈ ਨਾ ਕੋਈ ਸਬਜ਼ੀ ਤਾਂ ਆਪਾਂ ਨੂੰ ਬਣਾਉਣੀ ਪੈਂਦੀ ਹੈ। ਤੇ ਹਰ ਸਬਜ਼ੀ ਦੀ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਤੇ ਅੱਜ ਬਣਾਉਣ ਲੱਗੀ ਹਾਂ ਜੀ ਮੈਂ ਸਪੈਸ਼ਲ ਪਿਆਜ਼ਾਂ ਦੀ ਸਬਜ਼ੀ। ਪਿਆਜ਼ਾਂ ਦੇ ਵਿੱਚ ਪਾਉਂਗੀ ਮੈਂ ਸੋਇਆਬੀਨ ਦੀਆਂ ਜਿਹੜੀਆਂ ਵੜੀਆਂ ਹੁੰਦੀਆਂ ਨਾ, ਇਹ ਵੜੀਆਂ ਲਿਆਂਦੀਆਂ ਹੋਈਆਂ ਫੋਰਚੂਨ ਦੀਆਂ, ਠੀਕ ਹੈ ਜੀ। ਇਹ ਵਧੀਆ ਬਹੁਤ ਸੋਇਆ ਚਾਂਪ ਜਿਹਨੂੰ ਬੋਲਦੇ ਆ ਨਾ, ਸੋਇਆ ਹਨਾ, ਸੋਏ ਦੀਆਂ ਵੜੀਆਂ ਬੋਲਦੇ ਆ, ਇਹ ਬਹੁਤ ਟੇਸਟੀ ਬਣਦੀ ਹੈ। ਤੇ ਇਹ ਵਾਲੀ ਮੈਂ ਰੈਸਿਪੀ ਤੁਹਾਡੇ ਨਾਲ ਅੱਜ ਸ਼ੇਅਰ ਕਰੂੰਗੀ ਕਿੱਦਾਂ ਬਣਾਉਣੀ ਆ। ਤੇ ਉਹਦੇ ਲਈ ਦੇਖੋ ਮੈਂ ਲਿਆ ਛੋਟੇ ਛੋਟੇ ਪਹਿਲਾਂ ਪਿਆਜ਼ ਕੱਟ ਲਏ, ਲਸਣ ਵਿੱਚ ਪਾਉਂਗੀ, ਹਰੀਆਂ ਮਿਰਚਾਂ, ਅਦਰਕ ਪਾ ਕੇ ਇਹ ਸਾਰਾ ਗ੍ਰਾਈਂਡ ਕਰ ਲੂੰਗੀ। ਅਮਰ ਤਾਂ ਲਸਣ ਫੜਾਈ ਫਰਿੱਜ 'ਚ ਪਿਆ ਹੋਇਆ। ਤੇ ਆਹ ਦੇਖੋ ਜੀ ਪਿਆਜ਼ ਲਏ ਨੇ, ਛੋਟੇ ਛੋਟੇ ਲੈਣੇ ਨੇ ਪਿਆਜ਼, ਵੱਡੇ ਪਿਆਜ਼ ਨਹੀਂ ਲੈਣੇ, ਮੈਂ ਸਪੈਸ਼ਲ ਛਾਂਟ ਕੇ ਪਿਆਜ਼ ਲਏ, ਠੀਕ ਹੈ। ਇਹਨਾਂ ਨੂੰ ਇੱਦਾਂ ਕੱਟ ਕੇ ਛਿਲਕਾ ਲਾ ਕੇ ਇਹਦੇ ਵਿੱਚ ਸਿਰਫ ਆਪਾਂ ਨਾ ਇੱਦਾਂ ਕੱਟ ਲਾਣਾ, ਚੌਰਸ ਕੱਟ ਲਾਣਾ, ਜਿਵੇਂ ਆਪਾਂ ਟਿੰਡਿਆਂ ਨੂੰ ਲਾਉਂਦੇ ਆ ਨਾ, ਐਵੇਂ ਤੁਸੀਂ ਚੌਰਸ ਸਾਰੇ ਪਿਆਜ਼ਾਂ ਨੂੰ ਕੱਟ ਲਾ ਲੈਣਾ। ਇਹ ਵਾਲੀ ਸਬਜ਼ੀ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ ਵੀ ਮੈਂ ਇਸ ਤਰ੍ਹਾਂ ਬਣਾ ਲੈਂਦੀ ਹੁੰਦੀ, ਜਿਵੇਂ ਕੋਈ ਸਾਨੂੰ ਸਬਜ਼ੀ ਨਹੀਂ ਨਾ ਸੁੱਝਦੀ, ਤੇ ਹਮੇਸ਼ਾ ਮੈਂ ਛੋ ਜੋ ਜੋ ਬਣਾਉਂਦੀ ਹੁੰਦੀ ਹਾਂ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਤੇ ਅੱਜ ਇਹ ਵਾਲੀ ਤੁਹਾਡੇ ਨਾਲ ਰੈਸਿਪੀ ਸ਼ੇਅਰ ਕਰੂੰਗੀ, ਠੀਕ ਹੈ। ਟਮਾਟਰਾਂ ਦਾ ਰੇਟ ਸੁਣ ਕੇ ਤਾਂ ਮੈਨੂੰ ਵੀ ਹੈਰਾਨੀ ਆਉਂਦੀ, ਦੇਖ ਲਓ ਅੱਸੀ ਰੁਪਏ ਕਿੱਲੋ ਟਮਾਟਰ, ਕੋਈ ਸਬਜ਼ੀ ਹੈ ਸੌ ਰੁਪਏ ਕਿੱਲੋ ਗੋਭੀ, ਚਾਲੀ ਰੁਪਏ ਕਿੱਲੋ ਘੀਆ, ਚਾਲੀ ਰੁਪਏ ਕਿੱਲੋ ਤੋਰੀ, ਬਹੁਤ ਮਹਿੰਗਾਈ ਹੋਈ ਪਈ ਹੈ। ਸਾਡੇ ਸਾਗ ਵੀ ਨਹੀਂ ਆਇਆ ਖੇਤਾਂ ਦੇ ਵਿੱਚ, ਹੱਲੇ ਲਾਇਆ ਵੀ ਨਹੀਂ ਫਿਲਹਾਲ ਇਹਨਾਂ ਨੇ। ਤੇ ਮੈਂ ਸੋਚ ਹੀ ਰਹੀ ਸੀ, ਮੈਂ ਮੰਗਵਾਇਆ, ਦੇਖੋ ਜੇ ਆਇਆ ਤੇ ਮੈਂ ਤੁਹਾਡੇ ਨਾਲ ਉਹ ਵੀ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ। ਬਹੁਤ ਦਿਨ ਹੋ ਗਏ ਨੇ।
ਤੇ ਲਓ ਜੀ, ਇਹਨੂੰ ਇਦਾਂ ਕੱਟ ਕਰ ਲੈਣਾ, ਠੀਕ ਹੈ। ਮੈਂ ਜਿਸ ਤਰ੍ਹਾਂ ਸਬਜ਼ੀ ਆਪਣੀ ਬਣਾਉਂਗੀ, ਉਸੇ ਤਰ੍ਹਾਂ ਤੁਹਾਨੂੰ ਵੀਡੀਓ ਸ਼ੇਅਰ ਕਰੂੰਗੀ। ਬਾਕੀ ਪਿਆਰੇ ਪਿਆਰੇ ਕਮੈਂਟ ਮੈਨੂੰ ਇਦਾਂ ਹੀ ਦਿੰਦੀਆਂ ਰਿਹਾ ਕਰੋ, ਬਹੁਤ ਅੱਛਾ ਲੱਗਦਾ। ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਮੇਰਾ ਮਨ ਬਹੁਤ ਖੁਸ਼ ਹੁੰਦਾ ਹੈ। ਜਿਹੜੀਆਂ ਭੈਣਾਂ ਮੈਨੂੰ ਜੁੜਦੀਆਂ ਨਾ, ਮੈਨੂੰ ਬਹੁਤ ਅੱਛਾ ਲੱਗਦਾ। ਅੰਬਾਲੇ ਤੋਂ, ਲੁਧਿਆਣੇ ਤੋਂ ਬਹੁਤ ਭੈਣਾਂ ਮੇਰੀਆਂ, ਬਹੁਤ ਅੱਛਾ ਲੱਗਦਾ ਮੈਨੂੰ ਬੜਾ। ਪਰ ਇੱਕ ਰਿਕਵੈਸਟ ਕਰਦੀ ਹਾਂ ਕਿ ਮੈਨੂੰ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ ਤੇ ਪਿਆਰਾ ਜਿਹਾ ਲਾਈਕ ਦੇ ਦਿਆ ਕਰੋ ਪਲੀਜ਼। ਲਾਈਕ ਦਿੰਦੇ ਤੁਹਾਡਾ ਬਿਲਕੁਲ ਵੀ ਜ਼ੋਰ ਨਹੀਂ ਲੱਗਣਾ, ਥੋੜਾ ਜਿਹਾ ਅੰਗੂਠੇ ਨਾਲ ਕਾਲਾ ਕਰ ਦਿਆ ਕਰੋ ਬਸ ਜਿੱਥੇ ਲਾਈਕ ਦਿੱਤਾ ਹੈ ਨਾ। ਜੇਕਰ ਮੇਰੀ ਵੀਡੀਓ ਨਹੀਂ ਨਾ ਵਧੀਆ ਲੱਗਦੀ ਤੇ ਪਲੀਜ਼ ਡਿਸਲਾਈਕ ਕਰ ਦਿਆ ਕਰੋ, ਤਾਂ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ ਜੀ। ਪਰ ਮੈਨੂੰ ਤੁਹਾਡੇ ਲਾਈਕ ਨਾਲ ਬਹੁਤ ਖੁਸ਼ੀ ਮਿਲਦੀ ਹੈ। ਤੇ ਮੈਂ ਇੱਧਰ ਬਣਾ ਲੈਂਦੀ ਹਾਂ ਮਸਾਲਾ। ਲਸਣ ਪਾ ਲਵਾਂ ਇਹਦੇ 'ਚ। ਮੈਂ ਹਰੀਆਂ ਮਿਰਚਾਂ, ਟਮਾਟਰ ਤੇ ਪਿਆਜ਼ ਲਏ ਨੇ, ਅਦਰਕ ਤੇ ਲਸਣ ਪਾ ਕੇ ਹੁਣ ਮੈਂ ਇਹਨੂੰ ਕਰ ਲੈਂਦੀ ਹਾਂ ਜੀ ਗ੍ਰਾਈਂਡ। ਇੱਧਰ ਸੋਇਆਬੀਨ ਦੀਆਂ ਵੜੀਆਂ ਅਸੀਂ ਪਹਿਲਾਂ ਭਿਉਂ ਦਿੰਦੇ ਹਾਂ। ਇਹਨਾਂ ਨੂੰ ਥੋੜੀ ਦੇਰ ਪਾਣੀ ਜਿਹੇ 'ਚ, ਕੋਸੇ 'ਚ ਭਿਉਂ ਕੇ ਰੱਖ ਲਓ ਨਾ, ਤੇ ਜਲਦੀ ਪੱਕ ਜਾਂਦੀਆਂ ਨੇ, ਗਲ ਜਾਂਦੀਆਂ ਮਤਲਬ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਹਿਲਾਂ ਸਾਂਭ ਦਿੰਦੇ ਆ ਰਾਸ਼ਨ। ਤੇ ਆ ਦੇਖੋ, ਮੈਂ ਸੋਇਆਬੀਨ ਦੀਆਂ ਵੜੀਆਂ ਨਾ ਭਿਗੋ ਕੇ ਰੱਖਦੀ ਆ, ਥੋੜਾ ਟਾਈਮ ਲੱਗੇਗਾ। ਮੈਂ ਕਿਹਾ ਚਲੋ ਪਹਿਲਾਂ ਰਾਸ਼ਨ ਵਗੈਰਾ ਸਾਂਭ ਦਿੰਦੇ ਆ, ਕਿਉਂਕਿ ਫਿਰ ਨਾ ਬਾਹਰ ਰਾਸ਼ਨ ਪਿਆ ਹੋਵੇ ਤੇ ਖਲਾਰਾ ਪਿਆ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਤੇ ਇਹਦੇ 'ਚ ਰਾਸ਼ਨ ਰੱਖ ਦਿੰਦੇ ਆ, ਤਦ ਤੱਕ ਸਾਨੂੰ ਜ਼ਰੂਰਤ ਨਹੀਂ ਹੈਗੀ, ਫਿਰ ਕੱਢਾਂਗੇ ਆਰਾਮ ਨਾਲ, ਫਿਰ ਆਪਣਾ ਪਾਵਾਂਗੇ ਜੀ। ਤੇ ਮੈਂ ਨਾ ਇਹਦੇ ਵਿੱਚ ਹੀ ਡੱਬੇ 'ਚ ਰੱਖਦੀ ਹੁੰਦੀ ਹਾਂ ਹਮੇਸ਼ਾ ਰਾਸ਼ਨ, ਕਿਉਂਕਿ ਫਿਰ ਜਿਵੇਂ ਆਪਾਂ ਸਟੋਰ 'ਚ ਰੱਖ ਦਿੰਦੇ ਹਾਂ ਨਾ, ਚੂਹਾ ਵਗੈਰਾ ਨਹੀਂ ਕੋਈ ਆਉਂਦਾ ਹੈਗਾ। ਲਓ ਜੀ, ਇੱਧਰ ਕਰ ਲੈਂਦੇ ਹਾਂ ਹੁਣ ਆਪਾਂ ਆਪਣਾ ਮਸਾਲਾ ਗ੍ਰਾਈਂਡ। ਇੱਧਰ ਬਣਾ ਲਿਆ ਆਪਾਂ ਮਸਾਲਾ, ਹੁਣ ਆਪਾਂ ਕਰ ਲੈਣਾ, ਗ੍ਰਾਈਂਡ ਕਰ ਲੈਣਾ, ਠੀਕ ਹੈ ਜੀ, ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਬਣਾਵਾਂਗੇ ਸਬਜ਼ੀ, ਜਿਵੇਂ ਨਾਰਮਲ ਆਪਾਂ ਸਬਜ਼ੀ ਬਣਾਉਂਦੇ ਇਸੇ ਤਰ੍ਹਾਂ ਹੀ। ਤੇ ਮੈਨੂੰ ਮੇਰੀਆਂ ਬਹੁਤ ਸਾਰੀਆਂ ਭੈਣਾਂ ਇਹੀ ਕਮੈਂਟ ਕਰਦੀਆਂ ਹੁੰਦੀਆਂ ਵੀ ਜੋ ਵੀ ਤੁਸੀਂ ਬਣਾਉਂਦੇ ਹੁੰਦੇ ਹੋ, ਸਾਡੇ ਨਾਲ ਰੈਸਿਪੀ ਸ਼ੇਅਰ ਕਰਿਆ ਕਰੋ। ਤੇ ਇਹ ਵਾਲਾ ਔਰਬੈਟ ਮੈਨੂੰ ਬਹੁਤ ਮਤਲਬ ਅੱਛਾ ਲੱਗਿਆ, ਜਦੋਂ ਦਾ ਮੈਂ ਲਿਆਂਦਾ ਨਾ, ਮੈਨੂੰ ਬੜਾ ਵਧੀਆ ਲੱਗਿਆ ਇਹ। ਤੇ ਲਓ ਜੀ, ਇੱਧਰ ਮਸਾਲਾ ਕਰ ਲਿਆ, ਹੁਣ ਆਪਾਂ ਇਹਦੇ 'ਚ ਤੇਲ ਗਰਮ ਕਰ ਲੈਂਦੇ ਹਾਂ। ਤਦ ਤੱਕ ਸਾਡੀਆਂ ਆਪਣਾ ਦੇਖੋ ਸੋਇਆਬੀਨ ਦੀਆਂ ਫੁੱਲਣ ਲੱਗ ਗਈਆਂ ਨੇ ਹਨਾ, ਵਧੀਆ ਤਰੀਕੇ ਨਾਲ ਨਰਮ ਵੀ ਹੋ ਗਈਆਂ ਨੇ। ਤੇ ਇੱਧਰ ਪਾ ਦਿੰਦੇ ਆਪਾਂ ਤੇਲ। ਹੁਣ ਇਹਦੇ 'ਚ ਆਪਾਂ ਭੁੰਨਾਂਗੇ ਆਪਣਾ ਮਸਾਲਾ।
ਤੇ ਲਓ ਜੀ, ਆ ਦੇਖੋ ਤੇਲ ਹੋ ਗਿਆ ਸਾਡਾ ਗਰਮ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕੀਤਾ ਹੋਇਆ। ਮੈਂ ਨਾ ਸਾਰਾ ਹਮੇਸ਼ਾ ਲਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ ਸਾਰਾ ਕੁਝ ਵਿੱਚ ਹੀ ਗ੍ਰਾਈਂਡ ਕਰਦੀ ਹੁੰਦੀ ਆ। ਟਮਾਟਰ ਮੈਂ ਤਾਂ ਕਰਦੀ ਹੁੰਦੀ ਆ, ਫਿਰ ਨਾ ਟਮਾਟਰ ਉੱਭਰੇ ਉੱਭਰੇ ਜਿਹੇ ਹੁੰਦੇ, ਮੈਨੂੰ ਅੱਛੇ ਨਹੀਂ ਲੱਗਦੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਵੇਂ ਨਾਰਮਲ ਮਸਾਲਾ ਭੁੰਨਦੇ ਆ ਨਾ, ਇੱਦਾਂ ਆਪਾਂ ਇਹਨੂੰ ਭੁੰਨ ਲੈਣਾ, ਠੀਕ ਹੈ ਜੀ। ਤੇ ਮੇਰੀ ਆਦਤ ਹੁੰਦੀ ਕਿ ਲਸਣ ਹਮੇਸ਼ਾ ਮੈਂ ਛਿੱਲ ਕੇ ਫਰਿੱਜ 'ਚ ਰੱਖ ਲੈਂਦੀ ਹੁੰਦੀ ਆ। ਤੇ ਇੱਧਰ ਆਪਾਂ ਲਏ ਜੀ ਆਹ ਹੁਣ ਪਿਆਜ਼ ਵੀ ਲੈ ਲਏ। ਇਹ ਸਭ ਤੋਂ ਪਹਿਲਾਂ ਭੁੰਨ ਲੈਂਦੇ ਆਪਾਂ ਮਸਾਲਾ ਜੀ। ਤੇ ਲਓ ਜੀ, ਆ ਦੇਖੋ ਸਾਡਾ ਮਸਾਲਾ ਹੁਣ ਭੁੱਜਣ ਲੱਗ ਗਿਆ, ਘਿਓ ਛੱਡ ਗਿਆ ਨਾ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਸਭ ਤੋਂ ਪਹਿਲਾਂ ਪਾ ਲੈਣਾ ਆਪਣਾ ਨਮਕ, ਥੋੜੀਆਂ ਜਿਹੀਆਂ ਹਲਕੀਆਂ ਜਿਹੀਆਂ ਮਿਰਚਾਂ ਲਾਲ, ਪਹਿਲਾਂ ਹਰੀਆਂ ਪਾਈਆਂ, ਲਾਲ ਮੈਂ ਬਹੁਤ ਘੱਟ ਪਾਉਂਦੀ ਹੁੰਦੀ ਆ, ਦੇਗੀ ਮਿਰਚ ਪਾਵਾਂਗੇ, ਠੀਕ ਹੈ। ਹੁਣ ਪਾ ਦਾਂਗੇ ਆਪਾਂ ਹਲਦੀ, ਥੋੜਾ ਜਿਹਾ ਇਹਦੇ 'ਚ ਕਿਚਨ ਕਿੰਗ ਮਸਾਲਾ ਜਿਹਨੂੰ ਕਹਿ ਦਿੰਦੇ ਆ ਪਾ ਦਾਂਗੇ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਮਸਾਲੇ ਨੂੰ, ਤਾਂ ਕਿ ਜਿਹੜਾ ਹਲਦੀ ਦਾ ਸਾਰਾ ਕੁਝ ਕੱਚਾਪਨ ਸਾਡਾ ਬਿਲਕੁਲ ਖਤਮ ਹੋ ਜਾਵੇ। ਹੁਣ ਇਹਨੂੰ ਤਦ ਤੱਕ ਆਪਾਂ ਭੁੰਨ ਲੈਂਦੇ ਹਾਂ। ਤੇ ਲਓ ਜੀ, ਹਲਕਾ ਜਿਹਾ ਪਾ ਦਿੰਦੇ ਆਪਾਂ ਪਾਣੀ, ਤਾਂ ਕਿ ਐਨ ਵਧੀਆ ਤਰੀਕੇ ਨਾਲ ਮਸਾਲਾ ਸਾਡਾ ਭੁੱਜ ਜਾਵੇ। ਹੁਣ ਇਹਨੂੰ ਤਦ ਤੱਕ ਭੁੰਨਣਾ ਜਦ ਤੱਕ ਸਾਡਾ ਇਹ ਘਿਓ ਨਹੀਂ ਛੱਡ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਆ ਦੇਖੋ ਘਿਓ ਛੱਡਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦੇਣੀ ਹੁਣ ਆਪਣਾ ਵੜੀਆਂ ਭਿੱਜੀਆਂ ਹੋਈਆਂ ਨਾ ਜਿਹੜੀਆਂ, ਇਹ ਵੜੀਆਂ ਪਾ ਦੇਣੀਆਂ, ਠੀਕ ਹੈ ਜੀ। ਵੜੀਆਂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਰਲਾ ਦੇਣਾ। ਤੇ ਲਓ ਜੀ, ਹੁਣ ਆਪਾਂ ਇਹੀ ਸਾਬਤ ਪਿਆਜ਼ ਇੱਦਾਂ ਦੇ ਇੱਦਾਂ ਹੀ ਪਾ ਦੇਣੇ, ਠੀਕ ਹੈ ਜੀ। ਇੱਦਾਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਥੋੜਾ ਜਿਹਾ ਪਾਣੀ। ਪਾਣੀ ਪਾ ਕੇ ਇੱਦਾਂ ਹੀ ਆਪਾਂ ਢੱਕ ਦੇਣੇ ਤਾਂ ਕਿ ਚੰਗੀ ਤਰ੍ਹਾਂ ਸਾਡੇ ਭਾਫ ਦੇ ਵਿੱਚ ਐਨ ਵਧੀਆ ਤਰੀਕੇ ਨਾਲ ਪੱਕ ਜਾਣ। ਤੇ ਲਓ ਜੀ, ਆਹ ਦੇਖੋ ਜੀ ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆ ਦੇਖੋ ਆਪਾਂ ਐਨ ਵਧੀਆ ਤਰੀਕੇ ਨਾਲ ਬਣ ਗਈ ਹੈ। ਬਾਕੀ ਤੁਹਾਨੂੰ ਅਸੀਂ ਹਾਲੇ ਰੰਗਤ ਨਹੀਂ ਦਿਖੇਗੀ ਕਿਉਂਕਿ ਠੰਡੇ 'ਚ ਹੁੰਨੇ ਆ ਨਾ, ਫਿਰ ਸਬਜ਼ੀ ਦੀ ਵਧੀਆ ਰੰਗਤ ਆਉਂਦੀ ਹੈ। ਤੇ ਆ ਦੇਖੋ ਜੀ, ਪਿਆਜ਼ ਵੀ ਸਾਡੇ ਬਿਲਕੁਲ ਪੱਕ ਚੁੱਕੇ ਨੇ, ਵਿੱਚ ਗਲ ਚੁੱਕੇ ਅੱਛੀ ਤਰ੍ਹਾਂ, ਠੀਕ ਹੈ। ਆ ਦੇਖੋ ਸਾਬਤ ਪਿਆਜ਼ਾਂ ਦੀ ਜਿਵੇਂ ਕਈ ਸ਼ੌਕੀਨ ਹੁੰਦੇ ਆ ਨਾ, ਜੇਕਰ ਤੁਸੀਂ ਇਹਨੂੰ ਰਸਲੀ ਰੱਖਣਾ ਤੇ ਰਸਲੀ ਵੀ ਰੱਖ ਸਕਦੇ ਹੋ, ਜੇਕਰ ਤੁਸੀਂ ਇਹਨੂੰ ਤਰੀ ਵਾਲੀ ਰੱਖਣਾ ਤਰੀ ਵਾਲੀ ਵੀ ਬਣਾ ਸਕਦੇ ਹੋ, ਜੇ ਬਿਲਕੁਲ ਸੁੱਕੀ ਕਰਨਾ ਤੇ ਸੁੱਕੀ ਵੀ ਬਣਾ ਸਕਦੇ ਹੋ। ਤੇ ਇਹ ਤਰੀਕੇ ਨਾਲ ਵੜੀਆਂ, ਸੋਇਆਬੀਨ ਦੀਆਂ ਵੜੀਆਂ ਤੇ ਪਿਆਜ਼ਾਂ ਵਾਲੀ ਸਬਜ਼ੀ ਜ਼ਰੂਰ ਬਣਾਇਓ, ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਬਹੁਤ ਸਾਰਾ ਪਿਆਰ, ਬਹੁਤ ਸਾਰਾ ਧੰਨਵਾਦ ਤੁਹਾਡਾ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਤੰਦਰੁਸਤੀਆਂ ਬਖਸ਼ੇ।
ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ, ਠੀਕ ਹੈ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਸਾਰਾ ਪਿਆਰ ਦਿੰਦੇ ਆ, ਬਹੁਤ ਸਾਰਾ ਧੰਨਵਾਦ। ਪਿਆਰਾ ਜਿਹਾ ਲਾਈਕ ਦੇ ਦਿਆ ਕਰੋ ਜੀ, ਮੇਰੇ ਲਾਈਕ ਬਹੁਤ ਘੱਟ ਹੁੰਦੇ ਆ, ਮੈਨੂੰ ਅੱਛਾ ਨਹੀਂ ਲੱਗਦਾ। ਕਮੈਂਟ ਤੇ ਲਾਈਕ ਮੇਰੇ ਬਹੁਤ ਘੱਟ ਹੁੰਦੇ ਆ, ਵਿਊ ਮੇਰੇ ਬਹੁਤ ਵਧੀਆ ਹੁੰਦੇ ਆ ਤੇ ਲਾਈਕ ਮੇਰੇ ਬਹੁਤ ਘੱਟ ਹੁੰਦੇ ਆ। ਦੇਖੋ ਸਬਜ਼ੀ ਦੀ ਰੰਗਤ ਆਣੀ ਸ਼ੁਰੂ ਹੋ ਗਈ ਨਾ, ਜਿਉਂ ਜਿਉਂ ਠੰਡੀ ਹੁੰਦੀ ਜਾਏਗੀ ਤੇ ਇਹਦੀ ਸਬਜ਼ੀ ਦੀ ਰੰਗਤ ਬਹੁਤ ਸੋਹਣੀ ਆਏਗੀ। ਬਾਕੀ ਬਹੁਤ ਟੇਸਟੀ ਬਣਦੀ ਹੈ। ਬਣਾਉਣਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕੌਣ ਕੌਣ ਬਣਾਉਂਦਾ ਹੈ ਔਰ ਕੌਣ ਕੌਣ ਮੇਰੀ ਵੀਡੀਓ ਕਿੱਥੋਂ ਦੇਖ ਰਹੇ ਆ, ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ, ਬਹੁਤ ਅੱਛਾ ਲੱਗਦਾ। ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।